ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਿਮਾਂਸ਼ੂ ਜੈਨ, ਡਿਪਟੀ ਕਮਿਸ਼ਨਰ ਲੁਧਿਆਣਾ। ਅੱਜ ਬੜੀ ਖੁਸ਼ੀ ਹੋ ਰਹੀ ਹੈ ਇਹ ਸਾਂਝਾ ਕਰਦੇ ਹੋਏ ਕਿ ਅਸੀਂ ਲੁਧਿਆਣਾ ਦੇ ਵਿੱਚ ਮਿਸ਼ਨ ਜੀਵਨੀ ਲਾਂਚ ਕਰਨ ਜਾ ਰਹੇ ਹਾਂ, ਜਿਹਦਾ ਏਮ ਹੈ ਦੋ ਜ਼ਿੰਦਗੀਆਂ ਦੀ ਇੱਕ ਸੁਰੱਖਿਆ। ਤੁਸੀਂ ਸਾਰਿਆਂ ਨੂੰ ਪਤਾ ਹੈ ਕਿ ਲੁਧਿਆਣਾ ਦੇ ਵਿੱਚ ਜਿਹੜੀ ਮੈਟਰਨਲ ਮੋਰਟੈਲਿਟੀ ਰੇਟ ਹੈ, ਉਹ ਹਾਲ ਦੀ ਘੜੀ ਦੇਖਣ ਦੇ ਵਿੱਚ ਆਇਆ ਹੈ ਕਿ ਉਹ ਹਾਲ ਮਤਲਬ ਅਸੀਂ 21ਵੀਂ ਸ਼ਤਾਬਦੀ ਦੇ ਵਿੱਚ ਹਾਂ ਔਰ 2026 ਸ਼ੁਰੂ ਹੋ ਗਿਆ ਹੈ, ਪਰ ਅੱਜ ਵੀ ਕੁਝ ਇਦਾਂ ਦੀ ਪ੍ਰੈਗਨੈਂਸੀਜ਼, ਪ੍ਰੈਗਨੈਂਟ ਲੇਡੀਜ਼ ਨੇ ਜਿਨ੍ਹਾਂ ਦੀ ਡੈਥ ਹੋ ਜਾਂਦੀ ਹੈ ਡਿਲੀਵਰੀਜ਼ ਦੇ ਸਮੇਂ। ਉਸ ਡੈਥ ਨੂੰ ਰੋਕਣ ਦੇ ਲਈ ਔਰ ਉਹਨਾਂ ਦੀ ਜਿਹੜੀ ਬੱਚੇ ਦੀ ਤੇ ਮਾਤਾ ਦੀ ਡੈਥ ਨੂੰ ਰੋਕਣ ਦੇ ਲਈ ਅਸੀਂ ਇੱਕ ਪ੍ਰੋਗਰਾਮ ਜਿਹੜਾ ਹੈਗਾ ਮਿਸ਼ਨ ਜੀਵਨੀ ਲਾਂਚ ਕੀਤਾ ਹੈ, ਜਿਸ ਦੇ ਵਿੱਚ ਅਸੀਂ ਹਾਈ ਰਿਸਕ ਪ੍ਰੈਗਨੈਂਸੀਜ਼ ਨੂੰ ਕੈਪਚਰ ਕਰਾਂਗੇ। ਰੈਫਰਲ ਪ੍ਰੋਟੋਕੋਲ, ਕਿ ਕਿਹੜੀ ਆਸ਼ਾ ਵਰਕਰ ਨੇ ਜਦੋਂ ਕੋਈ ਪ੍ਰੈਗਨੈਂਟ ਲੇਡੀ ਨੂੰ ਕਿੱਥੇ ਰੈਫਰ ਕਰਨਾ ਹੈ, ਉਹਦਾ ਇੱਕ ਪ੍ਰੋਟੋਕੋਲ ਅਸੀਂ ਡਿਜ਼ਾਈਨ ਕੀਤਾ ਹੈ। ਆਸ਼ਾ ਵਰਕਰਸ ਨੂੰ ਅਸੀਂ ਟ੍ਰੇਨ ਕਰਾਂਗੇ। ਜਿਹੜੀ ਆਸ਼ਾ ਵਰਕਰ ਹੁੰਦੀ ਹੈ, ਜੋ ਡੋਰ ਟੂ ਡੋਰ ਜਿਹਨੂੰ ਪਤਾ ਹੁੰਦਾ ਹੈ ਕਿ ਕਿਹੜੇ ਉਹਦੇ ਇਲਾਕੇ ਦੇ ਵਿੱਚ ਕਿਹੜੀ ਪ੍ਰੈਗਨੈਂਟ ਲੇਡੀ ਹੈ ਔਰ ਉਹਨੂੰ ਕਿਹੜੀ ਨਿਊਟ੍ਰੀਸ਼ਨ ਤੇ ਉਹ ਚੱਲ ਰਹੀ ਹੈ, ਕਿੱਥੇ ਕਿੱਥੇ ਉਹ ਆਪਣਾ ਇਲਾਜ ਕਰਾ ਰਹੀ ਹੈ, ਤੇ ਉਸ ਦੇ ਕੋਲ ਸਾਰੀ ਕਾਪੀ ਦੇ ਵਿੱਚ ਸਾਰੀ ਡਿਟੇਲ ਹੁੰਦੀ ਹੈ। ਉਸ ਦੀ ਅਸੀਂ ਪ੍ਰੋਪਰ ਟ੍ਰੇਨਿੰਗ ਕਰਾ ਰਹੇ ਹਾਂ। ਇਸ ਦੇ ਨਾਲ ਹੀ ਲਾਈਨ ਲਿਸਟਿੰਗ ਕਰ ਰਹੇ ਹਾਂ। ਸਾਰੀ ਜਿੰਨੀ ਵੀ ਕਰੰਟ ਪ੍ਰੈਗਨੈਂਟ ਫੀਮੇਲਸ ਨੇ ਜ਼ਿਲ੍ਹੇ ਦੇ ਵਿੱਚ, ਉਹਨਾਂ ਦੀ line listing through the doctors, through diagnostic centres, through private clinics, ਤਾਂ ਕਿ ਸਾਨੂੰ ਪਤਾ ਹੋਵੇ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆ ਰਹੀ ਜਾਂ ਉਹਨਾਂ ਨੂੰ ਕੋਈ ਹਾਈ ਰਿਸਕ ਤਾਂ ਨਹੀਂ ਹੈਗਾ ਪ੍ਰੈਗਨੈਂਸੀ ਦੇ ਵਿੱਚ, ਜਿਵੇਂ ਕਿ ਹਾਈ ਬੀਪੀ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਚੈਸਟ ਪੇਨ ਪ੍ਰੋਬਲਮ। ਸਿਮਿਲਰਲੀ ਅਸੀਂ ਆਸ਼ਾ ਵਰਕਰਸ ਨੂੰ ਗਾਈਡਲਾਈਨਸ ਇਸ਼ੂ ਕਰ ਰਹੇ ਹਾਂ। ਸਾਡਾ ਮਕਸਦ ਹੈ ਕਿ ਅਸੀਂ ਜ਼ੀਰੋ ਹੋਮ ਡਿਲੀਵਰੀ ਕਰਨੀ ਹੈ, ਕਿ ਘਰ ਦੇ ਵਿੱਚ, ਜਿੱਦਾਂ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਦਾਈਆਂ ਆ ਕੇ ਘਰ ਦੇ ਵਿੱਚ ਡਿਲੀਵਰੀਆਂ ਕਰਦੀ ਸੀ, ਉਹ ਬਿਲਕੁਲ ਵੀ ਬਿਲਕੁਲ ਜ਼ੀਰੋ ਹੋ ਜਾਣ ਔਰ ਲੁਧਿਆਣਾ ਸ਼ਹਿਰ ਦੇ ਵਿੱਚ, ਪੂਰੇ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਇਦਾਂ ਦੀ ਕੋਈ ਵੀ ਡਿਲੀਵਰੀ ਨਾ ਹੋਵੇ। ਪ੍ਰਾਈਵੇਟ ਫੈਸਿਲਿਟੀਜ਼ ਜਿਹੜੀ ਹੈਗੀਆਂ, ਉਹਨਾਂ ਦੇ ਵਾਂਗ ਅਸੀਂ ਗਵਰਨਮੈਂਟ ਫੈਸਿਲਿਟੀ ਦੇ ਵਿੱਚ ਵੀ ਜਿਹੜਾ ਹੈਗਾ ਉਹਨਾਂ ਨੂੰ ਇੱਕ ਵਧੀਆ ਤਰੀਕੇ ਦੇ ਮੈਡੀਕਲ ਜਿਹੜੇ ਹੈਗੇ ਆ ਇਕਵਿਪਮੈਂਟਸ ਔਰ ਮੈਡੀਕਲ ਫੈਸਿਲਿਟੀਜ਼ ਅਸੀਂ ਦੇ ਪਾਈਏ। ਇਸ ਦੇ ਨਾਲ ਨਾਲ ਹੀ ਅਸੀਂ ਇੱਕ ਰੋਬਸਟ ਮੈਕੈਨਿਜ਼ਮ ਡਰਾ ਕਰ ਰਹੇ ਹਾਂ ਤਾਂ ਕਿ ਕਿਸੇ ਵੀ ਤਰੀਕੇ ਦੀ ਕੋਈ ਵੀ ਲੈਪਸ ਨਾ ਹੋ ਔਰ ਜੇਕਰ ਕਿਸੇ ਵੀ ਵੱਲੋਂ, ਕੋਈ ਵੀ ਸਟਾਫ ਵੱਲੋਂ, ਕੋਈ ਆਸ਼ਾ ਵਰਕਰ, ਕੋਈ ਡਾਕਟਰ, ਕੋਈ ਨਰਸਿੰਗ ਹੋਮ, ਕਿਸੇ ਦੇ ਵੀ ਵੱਲੋਂ ਕੋਈ ਵੀ ਲੈਪਸ ਜਾਂ ਅਣਗਹਿਲੀ ਵਰਤੀ ਜਾਂਦੀ ਹੈ ਤਾਂ ਅਸੀਂ ਉਸ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ, ਕਿਉਂਕਿ ਸਾਡਾ ਮਕਸਦ ਹੈ ਅਸੀਂ ਐਮਐਮਆਰ ਨੂੰ ਜਿਹੜਾ ਹੈਗਾ ਜ਼ੀਰੋ ਕਰਨਾ ਹੈ ਜ਼ਿਲ੍ਹੇ ਲੁਧਿਆਣਾ ਦੇ ਵਿੱਚ। Thank you.